ਘਰੇ ਆਏ, ਘਰੇ ਆ ਕੇ ਉਹਨਾਂ ਨੇ ਮੇਰੀ ਪੈੰਟ ਲੁਹਾਈ, ਕੱਛਾ ਲੁਹਾਇਆ ਤੇ ਹਲਕੀ ਜਿਹੀ ਫੂਕ ਉਸ ਫੋੜੇ ਤੇ ਮਾਰੀ ਜਿਹੜਾ ਮੈਨੂੰ ਬਹਿਣ ਉੱਠਣ ਨਹੀਂ ਸੀ ਦਿੰਦਾ।
ਇੱਕ ਬਾਈ ਆਹ ਦੇਖ ਲਓ, surinder sai ਦਾ ਜਿਹੜਾ ਨਵਾਂ ਚੇਲਾ ਆਇਆ ਸਾਹਮਣੇ, ਕੀ ਕਹਿੰਦਾ? ਕਹਿੰਦਾ
ਬਾਪੂ ਆ ਸਾਡਾ, ਪਿਛਲੇ ਪੰਜਾਂ ਸਾਲਾਂ ਤੋਂ ਮੈਨੂੰ ਖੂਨੀ ਬਵਾਸੀਰ ਸੀ। ਮੈਂ ਤੜਫਦਾ ਸੀ, ਨਾ ਬੈਠ ਹੁੰਦਾ ਸੀ, ਨਾ ਖੜਾ ਹੋ ਹੁੰਦਾ ਸੀ। ਇੱਕ ਵਾਰ ਮੇਲੇ ਤੇ ਮੈਨੂੰ ਬਾਪੂ ਜੀ ਨੇ ਸੱਦਿਆ। ਮੈਂ ਬਾਪੂ ਜੀ ਨੂੰ ਕਿਹਾ ਕਿ ਬਾਪੂ ਜੀ, ਮੇਰੇ ਤੋਂ ਨਹੀਂ ਆ ਹੁੰਦਾ, ਮੇਰੇ ਤੋਂ ਤਾਂ ਖਬ ਖੂਨੀ ਬਵਾਸੀਰ ਹੋ ਰੱਖੀ ਹੈ। ਤਾਂ ਬਾਪੂ ਜੀ ਮੇਰੇ ਘਰੇ ਆਏ, ਘਰੇ ਆ ਕੇ ਉਹਨਾਂ ਨੇ ਮੇਰੀ ਪੈੰਟ ਲੁਹਾਈ, ਕੱਛਾ ਲੁਹਾਇਆ ਤੇ ਹਲਕੀ ਜਿਹੀ ਫੂਕ ਉਸ ਫੋੜੇ ਤੇ ਮਾਰੀ ਜਿਹੜਾ ਮੈਨੂੰ ਬਹਿਣ ਉੱਠਣ ਨਹੀਂ ਸੀ ਦਿੰਦਾ। ਸੋ ਅਗਲੇ ਹੀ ਦਿਨ ਮੇਰੀ ਬਵਾਸੀਰ ਠੀਕ ਹੋ ਗਈ, ਲੇਕਿਨ ਮੇਰੇ ਬਾਪੂ ਜੀ ਨੂੰ ਉਹ ਤੋਂ ਵੀ ਜ਼ਿਆਦਾ ਵੱਡੀ ਵੀ ਬਵਾਸੀਰ ਹੋ ਗਈ। ਹੁਣ ਬਾਪੂ ਜੀ ਤੋਂ ਵੀ ਬਿਨਾਂ ਗੱਦੀ ਤੋਂ ਬੈਠ ਨਹੀਂ ਹੁੰਦਾ। ਹੁਣ ਬਾਪੂ ਜੀ ਵੀ ਇੱਥੇ ਤੁਸੀਂ ਆਪ ਦੇਖ ਲਓ, ਕੁਰਸੀ ਦੇ ਉੱਪਰ ਵੀ।
surinder sai ਅੱਗੇ ਸਾਡਾ ਬਾਪੂ ਹੈ, ਬਾਪੂ ਹੈ ਤੁਹਾਡਾ, ਠੀਕ ਹੈ। ਸਾਡਾ ਬਾਪੂ ਤਾਂ ਗੁਰੂ ਗੋਬਿੰਦ ਸਿੰਘ ਜੀ ਹੈ, ਠੀਕ ਹੈ। ਤੇ ਦੂਜੀ ਗੱਲ ਅੱਗੇ ਮੈਨੂੰ ਬਵਾਸੀਰ ਸੀਗੀ, ਪੈਂਟ ਲਹਾ ਲਿਆ ਮੇਰੇ ਅੱਗੇ, ਨਾਲੇ ਲਹਾ ਲਿਆ ਕੱਛਾ। ਮੈਂ ਤਾਂ ਅੱਗੇ ਤਾਂ ਮੈਂ ਹਾਂ ਕੰਮ ਖਰਾਬ ਹੋ ਗਿਆ ਹੋਊਗਾ ਜਦੋਂ ਮੈਂ ਸੋਚਿਆ। ਫੇਰ ਕਹਿੰਦਾ ਪੈਂਟ ਤੇ ਕੱਛਾ ਲਹਾ ਕੇ ਕਹਿੰਦਾ ਫੂਕ ਮਾਰਤੀ। ਜਦੋਂ ਕਹਿੰਦਾ ਫੂਕ ਮਾਰੀ, ਦੂਜੇ ਦਿਨ ਕਹਿੰਦਾ ਮੇਰੇ ਬਾਬੇ ਦੇ ਬਵਾਸੀਰ ਹੋ ਗਈ ਹੈ। ਹੁਣ ਇਹਦਾ ਵਿਆਹ ਨਵਾਂ ਛਿੜ ਗਿਆ, ਹੁਣ ਬਾਬਾ ਨਾ ਫੂਕ ਮਾਰਨ ਜੋਗਾ, ਦੋ ਦੋ ਗੱਦੀਆਂ ਲੈ ਕੇ ਬਹਿੰਦਾ ਕਹਿੰਦੇ ਹੈਂ। ਦੇਖ ਲਓ, ਫੂਕ ਮਾਰੇ ਤੋਂ ਬਵਾਸੀਰ ਉਹ ਕਰਤੀ। ਹੁਣ ਇਹਦੀ ਬਵਾਸੀਰ ਦੱਸੋ ਕੌਣ ਠੀਕ ਕਰੂਗਾ? ਇਹਨੇ ਤਾਂ ਕਰਤੀ ਫੂਕ ਮਾਰ ਕੇ ਬਵਾਸੀਰ ਠੀਕ ਆ ਹੈਂ। ਇਹ ਤਾਂ ਦੋ ਦੋ ਗੱਦੀਆਂ ਲਾ ਕੇ ਬੈਠਣ ਲਾਤਾ ਇਹਦੇ ਚੇਲੇ ਨੇ। ਦੇਖ ਲਓ ਬਾਈ, ਐਡਾ ਉਹੀ ਕੰਜਰਖਾਨਾ ਖੋਲ ਕੇ ਮੇਰੇ ਬਾਪੂ ਇਹ ਦੱਸਦੇ ਨੇ ਘਰੇ ਭੈਣ ਦੇ ਯਾਰਾ, ਘਰੇ ਕਹਿਣਗੇ ਬੜਾ ਨਾ ਪਾਣੀ ਪੁੱਛਣਾ ਨਾ ਚਾਹ ਪੁੱਛਣੀ ਹੈਂ, ਉੱਥੇ ਆ ਕੇ ਕਹਿਣਗੇ ਬਾਪੂ ਸਾਡਾ surinder sai ਨੂੰ ਲੈ। ਉਹ ਭੈਣ ਦੇ ਯਾਰ, ਉਹ ਮਲੰਗ ਨੇ ਇਹ ਜੱਟਾਂ ਵਾਲੇ ਸਾਧ ਬੂਬ ਨੇ ਨੇ ਹੈਂ। ਲੋਕ ਇਹਨਾਂ ਦੇ ਪਿੱਛੇ। ਇੱਕ ਉਹ ਗੋਪੀ ਗੁਰਪ੍ਰੀਤ ਆ, ਉਹ ਲੈ ਬਾਬਾ ਬਣਿਆ ਫਿਰਦਾ। ਲੋਕਾਂ ਨੇ ਯਾਰ ਜਮੀ ਸ਼ਰਮ ਉਤਾਰਤੀ। ਇਹਨਾਂ ਦਾ ਬਸ ਇੱਕੋ ਹੱਲ ਹੈ, ਲੱਖ ਬੋਲੀ ਜਾਓ, ਕੁਛ ਕਰੀ ਜਾਓ, ਘੱਟੋ ਘੱਟ ਦੋ ਸੌ ਤਿੰਨ ਸੌ ਬੰਦਾ ਇਕੱਠਾ ਹੋ, ਇਹਨਾਂ ਦਾ ਮਾਰ ਮਾਰ ਕੇ ਡਾਂਗਾਂ ਜਲੂਸ ਕੱਢ ਦੋ ਬਸ। ਆਹਾ ਇਹਨਾਂ ਦਾ ਜਿਹੜਾ ਕੰਮ ਫੇਰ ਸੂਤ ਆਊਗਾ, ਠੀਕ ਹੈ। ਇਹਦੀ ਚੌਂਕੀ ਭਰੀ ਚ ਹੁਣ ਉਹਦੀ ਗੁਰਪ੍ਰੀਤ ਦੀ, ਇੱਕ ਗੋਪੀ ਦੀ ਆਡੀਓ ਵਾਇਰਲ ਹੋਈ ਹੈ ਜਿਹੜੀ ਦੇ ਵਿੱਚੋਂ ਕਹਿਣ ਲੈ ਰਿਹਾ ਹੈਗਾ, ਕਹਿੰਦਾ ਅਗਲੇ ਬੁੱਧਵਾਰ ਨੂੰ ਆ ਜੀ। ਦੇਖ ਲੈ ਲੈ ਇਹ ਤਾਂ ਚੌਂਕੀਆਂ ਭਰਨ ਲੱਗ ਗਏ। ਇਹਦਾ ਕੰਮ ਖਰਾਬ ਹੈ ਬਾਈ। ਪੰਜਾਬੀਓ, ਤੁਸੀਂ ਸਾਰੇ ਜਾਗੋ। ਇਹਨਾਂ ਦਾ ਜਿਹੜਾ ਗੋਪੀ ਗੁਰਪ੍ਰੀਤ ਹੋਏ, ਹੋਰ ਹੋਏ, ਇਹਨਾਂ ਦਾ ਫੁੱਲ ਜਲੂਸ ਕੱਢੋ ਯਾਰ ਧਰ ਕੇ, ਸਿੱਧੀ ਜੀ ਗੱਲ ਹੈ। ਬਾਕੀ ਸਾਰਿਆਂ ਨੂੰ ਬਾਈ ਧੰਨਵਾਦ ਆ, ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰੀਓ।